ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਪਰਿਵਾਰਾਂ ਤੋਂ ਮੁੰਡੇ ਕੁੜੀਆਂ ਦੇ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਰਿਸ਼ਤਾ ਹੈ ਜੀ 6746 ਨੰਬਰ, ਜ਼ਿਲ੍ਹਾ ਲੁਧਿਆਣਾ, ਨਾਮ ਸਿੰਘ, ਕਾਸਟ ਆ ਜੱਟ ਸਿੱਖ, ਗੋਤ ਆ ਗਿੱਲ, ਡੇਟ ਆਫ ਬਰਥ 21 ਅਗਸਤ 2001 ਦਾ ਬੋਰਨ, ਹਾਈਟ 5'11, ਪੜ੍ਹਾਈ ਪਲੱਸ 2 ਪਾਸ। ਪਰਿਵਾਰ 'ਚ ਮਾਤਾ ਪਿਤਾ, ਭੈਣ ਕੈਨੇਡਾ ਪੀਆਰ ਹੈ ਜੀ ਤੇ ਦਾਦੀ ਜੀ ਨੇ। ਮੁੰਡਾ ਮੋਨਾ ਹੈਗਾ, ਨਸ਼ਾ ਰਹਿਤ, ਇਸ ਟਾਈਮ ਕੈਨੇਡਾ ਵਿਜ਼ਟਰ ਵੀਜ਼ੇ ਤੇ ਹੈ। ਰਿਸ਼ਤਾ ਕੈਨੇਡਾ ਪੀਆਰ ਕੁੜੀ ਦਾ ਹੀ ਹੋਵੇ ਜੀ। ਜ਼ਮੀਨ 5 ਕਿੱਲੇ ਆ ਮੁੰਡੇ ਕੋਲ ਟੋਟਲ, ਕੋਈ ਭਰਾ ਨਹੀਂ, ਘਰ ਵਧੀਆ ਪਾਇਆ ਗਾ। ਪਰਿਵਾਰ ਦਾ ਨੰਬਰ ਨੋਟ ਕਰੋ, 97808 81290। ਅਗਲਾ ਰਿਸ਼ਤਾ ਕੁੜੀ ਦਾ ਜੀ, 554 ਨੰਬਰ, ਜ਼ਿਲ੍ਹਾ ਪਟਿਆਲੇ ਤੋਂ ਆ, ਨਾਮ ਕੌਰ, ਕਾਸਟ ਆ ਜੱਟ ਸਿੱਖ, ਗੋਤ ਰੰਧਾਵਾ, ਡੇਟ ਆਫ ਬਰਥ 27/3/1998, ਪੜ੍ਹਾਈ ਬੀਐਸਸੀ ਨਾਨ ਮੈਡੀਕਲ, ਕੱਦ 5 ਫੁੱਟ 6 ਇੰਚ, ਜੌਬ ਹਸਪੀਟਲ ਨਰਸ ਪੰਜਾਬ 'ਚ ਆ। ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ ਹੈ। ਰਿਸ਼ਤਾ ਪੰਜਾਬ ਤੋਂ ਹੀ ਹੋਵੇ, ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਜ਼ਮੀਨ 5 ਕਿੱਲੇ ਤੋਂ ਪਲੱਸ ਹੋਵੇ। ਇਹ ਸੀ ਘਰੇਲੂ ਕੁੜੀ ਦਾ ਰਿਸ਼ਤਾ, 554 ਨੰਬਰ ਫਾਈਲ ਰਿਸ਼ਤਾ। ਅਗਲੇ ਰਿਸ਼ਤਾ ਆਇਆ ਜੀ 6747 ਨੰਬਰ, ਜ਼ਿਲ੍ਹਾ ਲੁਧਿਆਣੇ ਤੋਂ ਆ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ 3 ਦਸੰਬਰ 1995, ਹਾਈਟ 5 ਫੁੱਟ 8 ਇੰਚ, ਪੜ੍ਹਾਈ education from Australia, diploma in science, health student ਹੈ ਜੀ ਤੇ education from Canada, general education arts। ਪਰਿਵਾਰ 'ਚ ਮਾਤਾ ਜੀ ਹੈ, ਫਾਦਰ ਸਾਹਿਬ ਐਕਸਪਾਇਰ ਆ, ਭੈਣ ਕੋਈ ਨਹੀਂ ਤੇ ਭਰਾ ਵੀ ਕੋਈ ਨਹੀਂ। ਕੰਮ ਮੁੰਡਾ ਆਊਟਰੀਚ ਵਰਕਰ ਹੈ, ਦੋ ਪੈਨਸ਼ਨਾਂ ਆਉਂਦੀਆਂ ਮਾਤਾ ਜੀ ਨੂੰ ਤੇ ਜ਼ਮੀਨ ਹੈ ਨਹੀਂ ਜੀ। ਮੁੰਡਾ ਕੈਨੇਡਾ ਪੀਆਰ ਆ, ਘਰ ਵਧੀਆ, ਨਸ਼ਾ ਰਹਿਤ ਆ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਰਿਸ਼ਤਾ ਕੈਨੇਡਾ ਤੋਂ ਪੀਆਰ ਕੁੜੀ ਸੋਹਣੀ ਸੁਨੱਖੀ ਦਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 97808 81290। ਅਗਲਾ ਰਿਸ਼ਤਾ ਕੁੜੀ ਦਾ ਜੀ, 555 ਨੰਬਰ, ਰੋਪੜ ਤੋਂ ਕੁੜੀ ਦਾ ਰਿਸ਼ਤਾ ਗਾ, ਜੱਟ ਸਿੱਖ ਕਾਸਟ ਆ, ਗੋਤ ਆ ਗਿੱਲ, ਉਮਰ 8/10/1995, ਹਾਈਟ 5 ਫੁੱਟ 6 ਇੰਚ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਘਰੇਲੂ ਕੁੜੀ ਦਾ ਰਿਸ਼ਤਾ ਗਾ। ਫੈਮਿਲੀ 'ਚ ਮਾਤਾ ਪਿਤਾ ਤੇ ਦੋ ਭਰਾ ਨੇ, ਦੋ ਦੋ ਭਰਾ ਨੇ, ਇੱਕ ਭੈਣ ਵੱਡੀ ਮੈਰਿਡ ਆ। ਰਿਸ਼ਤਾ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ ਅਤੇ ਫੈਮਿਲੀ ਵੈਸ਼ਨੂ ਤੇ ਨਸ਼ਾ ਰਹਿਤ ਆ, ਮੁੰਡਾ ਹੋਵੇ ਜੀ ਵਧੀਆ ਨਸ਼ਾ ਰਹਿਤ ਤੇ ਜ਼ਮੀਨ ਮੁੰਡੇ ਨੂੰ 5 ਕਿੱਲੇ ਤੋਂ ਉੱਪਰ ਹੀ ਹੋਵੇ। ਅਗਲੇ ਰਿਸ਼ਤਾ ਆਏ 6748 ਨੰਬਰ, ਨਾਮ ਸਿੰਘ, ਜ਼ਿਲ੍ਹਾ ਮੋਗਾ, ਕਾਸਟ ਰਾਮਗੜੀਆ, ਗੋਤ ਆ ਰੱਟੇ, ਡੇਟ ਆਫ ਬਰਥ 1996 the born, height 5'10, ਪੜ੍ਹਾਈ ਪੰਜਾਬ ਤੋਂ non medical, graduation in Canada, business management 2 ਸਾਲ ਦੀ।
ਕੰਮ ਕੈਨੇਡਾ ਪੀਆਰ ਆ, ਮੁੰਡਾ ਸਿੱਖ ਸਰਦਾਰ ਆ, ਸੈਲਰੀ ਵੀ ਬਹੁਤ ਵਧੀਆ, ਮੁੰਡਾ ਨਸ਼ਾ ਰਹਿਤ ਆ। ਫੈਮਿਲੀ ਚ ਮਾਤਾ ਪਿਤਾ, ਇੱਕ ਭੈਣ, ਇੱਕ ਭਰਾ ਹੈ, ਦੋਨੋਂ ਅਨਮੈਰਿਡ ਆ। ਰਿਸ਼ਤਾ ਛੋਟੇ ਮੁੰਡੇ ਲਈ। ਰਿਸ਼ਤਾ ਪੜ੍ਹੀ ਲਿਖੀ ਕੁੜੀ, ਸੋਹਣੀ ਸੁਨੱਖੀ ਹੋਵੇ, ਮੰਗ ਡਿਮਾਂਡ ਕੋਈ ਨਹੀਂ। ਕੈਨੇਡਾ ਗਈ ਕੁੜੀ ਨੂੰ ਪਹਿਲ ਆ। ਕੁੜੀ ਦੀ ਹਾਈਟ ਘੱਟੋ ਘੱਟ 5 ਫੁੱਟ 4 ਤੋਂ ਉੱਪਰ ਹੋਵੇ, ਕਾਸਟ ਰਾਮਗੜ੍ਹੀਆ ਜਾਂ ਫਿਰ ਜੱਟ ਸਿੱਖ ਹੋਵੇ। ਪਰਿਵਾਰ ਦੇ ਦੋ ਨੰਬਰ ਹੈ ਜੀ, ਸੰਪਰਕ ਕਰੋ: 78886 31324, 98724 45476। ਅਗਲਾ ਰਿਸ਼ਤਾ ਕੁੜੀ ਦਾ ਨੋਟ ਕਰੋ, 556 ਨੰਬਰ, ਘਰੇਲੂ ਕੁੜੀ ਆ ਜੀ। ਨਾਮ ਕੌਰ, ਕਾਸਟ ਹੈ ਲੁਬਾਣਾ ਸਿੱਖ, ਉਮਰ 1998, ਕੱਦ 5'5, ਪੜ੍ਹਾਈ ਗ੍ਰੈਜੂਏਸ਼ਨ। ਕੁੜੀ ਨੇ ਕੰਪਿਊਟਰ ਕੋਰਸ ਕਰਿਆ 2 ਸਾਲ ਦਾ। ਰਿਸ਼ਤਾ ਸਿਰਫ ਲੁਬਾਣਾ ਕਾਸਟ ਤੋਂ ਹੋਵੇ। ਕੁੜੀ ਦਾ ਜ਼ਿਲ੍ਹਾ ਲੁਧਿਆਣਾ ਗਾ। ਮੁੰਡਾ ਵਧੀਆ ਪ੍ਰਾਈਵੇਟ ਜਾਂ ਸਰਕਾਰੀ, ਕੋਈ ਆਪਦਾ ਬਿਜ਼ਨਸ ਹੋਵੇ ਜਾਂ ਫਿਰ ਸਰਕਾਰੀ ਜੌਬ ਕਰਦਾ ਹੋਵੇ ਜੀ। ਇਹ ਹੈ ਜੀ ਘਰੇਲੂ ਕੁੜੀ ਦਾ ਰਿਸ਼ਤਾ, ਬਹੁਤ ਵਧੀਆ ਪਰਿਵਾਰ ਤੋਂ ਹੈਗਾ ਜੀ, ਲੁਧਿਆਣੇ ਜ਼ਿਲ੍ਹੇ ਤੋਂ। ਅਗਲਾ ਰਿਸ਼ਤਾ ਆਇਆ 6749 ਨੰਬਰ, ਨਾਮ ਸਿੰਘ, ਪਤਾ ਫਤਿਹਗੜ੍ਹ ਸਾਹਿਬ, ਉਮਰ 23 ਸਾਲ, ਪੜ੍ਹਾਈ ਕੰਪਿਊਟਰ ਸਾਫਟਵੇਅਰ ਡਿਪਲੋਮਾ, ਭੈਣ ਇੱਕ ਮੈਰਿਡ ਇਨ ਜਰਮਨੀ, ਕਾਸਟ ਹੈ ਜੱਟ ਸਿੱਖ, ਕੱਦ ਦਾ 5'11, ਕੰਮ ਜ਼ਮੀਨ ਪ੍ਰਾਪਰਟੀ 8.5 ਕਿੱਲੇ ਆ ਜੀ ਜ਼ਮੀਨ ਮੁੰਡੇ ਨੂੰ। ਇੱਕ ਆਪਣਾ ਘਰ ਇਟਲੀ ਵਿੱਚ ਆ। ਮੁੰਡੇ ਤੇ ਮੁੰਡੇ ਦੀ ਸਾਰੀ ਫੈਮਿਲੀ ਕੋਲ ਇਟਾਲੀਅਨ ਪਾਸਪੋਰਟ ਹੈ ਜੀ। ਮੁੰਡਾ ਤੇ ਮੁੰਡੇ ਦੀ ਸਾਰੀ ਫੈਮਿਲੀ ਜਰਮਨੀ ਵਿੱਚ ਰਹਿੰਦੀ ਹੈ, ਸਾਰੀ ਫੈਮਿਲੀ ਪੀਆਰ ਹੈ। ਕੰਮ ਮੁੰਡਾ ਜਰਮਨੀ ਤੇ ਬਹੁਤ ਵਧੀਆ, ਤਨਖਾਹ 2 ਲੱਖ ਵਾਂਗੂ ਹੈ ਜੀ। ਕੁੜੀ ਸੋਹਣੀ ਸੁਨੱਖੀ ਤੇ ਹਾਈਟ 5'2 ਤੋਂ ਉੱਪਰ ਹੋਵੇ ਤੇ ਵਧੀਆ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਘਰ ਪਰਿਵਾਰ ਬਹੁਤ ਵਧੀਆ, ਵੈਸ਼ਨੂ ਫੈਮਿਲੀ ਆ। ਪਰਿਵਾਰ ਦੇ ਦੋ ਨੰਬਰ ਆ, ਦੋ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ: 91826 4098702। ਦੁਬਾਰਾ ਫੇਰ ਜੀ, 82640 98702, ਇਹ ਪੰਜਾਬ ਤੋਂ ਆ ਨੰਬਰ। ਜਰਮਨੀ ਤੋਂ ਨੰਬਰ ਹੈ ਜੀ 004915213896178, ਇਹ ਹੈ ਜੀ ਜਰਮਨੀ ਦਾ ਨੰਬਰ। ਅਗਲਾ ਰਿਸ਼ਤਾ ਆਇਆ ਮੁੰਡੇ ਦਾ 6750 ਨੰਬਰ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਝਿੰਜਰ, ਡੇਟ ਆਫ ਬਰਥ 13/6/1992, ਹਾਈਟ 6 ਫੁੱਟ 2 ਇੰਚ, ਪੜ੍ਹਾਈ ਪਲੱਸ 2 ਐਂਡ 3 ਸਾਲ ਦਾ diploma in arts and craft, now doing work at home. ਜੱਟ ਸਿੱਖ ਆ, ਟਰਬਨ ਵੇਅਰ ਆ, no any need dowry, simple marriage ਹੈ ਜੀ। Sibling one brother, he married living ਤੇ in England, one sister, she married living in Portugal, Europe. ਜ਼ਮੀਨ 7 ਕਿੱਲੇ ਆ, ਜ਼ਿਲ੍ਹਾ ਬਰਨਾਲਾ ਗਾ। ਮੁੰਡਾ ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਆ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਦਾ ਹੋਵੇ। ਅਗਲਾ ਰਿਸ਼ਤਾ ਜੀ ਕੁੜੀ ਦਾ ਲਾਸਟ ਆ, ਨੋਟ ਕਰੋ, 557 ਨੰਬਰ ਆ, ਲੁਧਿਆਣੇ ਜ਼ਿਲ੍ਹੇ ਤੋਂ, ਨਾਮ ਕੌਰ, ਕਾਸਟ ਆ ਮਿਸਤਰੀ ਤਰਖਾਣ, ਉਮਰ ਆ 1998, ਘਰੇਲੂ ਕੁੜੀ ਦਾ ਰਿਸ਼ਤਾ ਹੈਗਾ। ਕੱਦ 5'6 ਆ, ਪੜ੍ਹਾਈ ਪਲੱਸ 2 ਪਾਸ, ਨਾਲ ਸਿਲਾਈ ਦਾ ਵਧੀਆ ਕੰਮ, ਕੰਪਿਊਟਰ ਕੋਰਸ ਤੇ 3 ਸਾਲ ਦਾ ਜੀ ਕਰਿਆਗਾ। ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ ਹੈ। ਰਿਸ਼ਤਾ ਆਪਣੀ ਕਾਸਟ 'ਚ ਹੀ ਹੋਵੇ। ਮੁੰਡਾ ਵਧੀਆ ਕੰਮਕਾਰ ਕਰਦਾ ਹੈਗਾ ਜੀ।
ਮੁੰਡਾ ਵਧੀਆ ਕੰਮਕਾਰ ਕਰਦਾ ਹੋਵੇ ਤੇ ਰਿਸ਼ਤਾ ਜੀ ਬਹੁਤ ਵਧੀਆ ਫੈਮਿਲੀ ਤੋਂ, ਸਿੰਪਲ ਹੋਵੇ, ਨਸ਼ਾ ਰਹਿਤ ਹੋਵੇ ਜੀ। 557 ਨੰਬਰ ਕਹਿ ਕੇ ਇਹ ਰਿਸ਼ਤਾ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਬਾਕੀ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ ਜੀ।